ਪੰਜਾਬੀ ਮੁੰਡਾ ਵਿਆਹ ਲਿਆ ਆ ਰਸ਼ੀਆ ਦੀ ਅੰਗਰੇਜ਼ਨ ਕੁੜੀ ਅੰਗਰੇਜ਼ਨ ਕੁੜੀ ਬਿਲਕੁਲ ਹੀ ਪੰਜਾਬੀਆਂ ਵਾਂਗ ਸੰਭਾਲਦੀ ਐ ਘਰ ਤੇ ਕਹਿੰਦੀ ਮੈਂ ਮੋੜ ਆਪਣੇ ਦੇਸ਼ ਨਹੀਂ ਜਾਣਾ ਜੀ ਹਾਂ ਜਿੱਥੇ ਅਸੀਂ ਅੱਜ ਕੱਲ ਦੇਖਦੇ ਆ ਕਿ ਸਾਡੇ ਪੰਜਾਬੀ ਲੋਕ ਵਿਦੇਸ਼ਾਂ ਦੇ ਵਿੱਚ ਜਾਣ ਦੇ ਲਈ ਤਿਆਰ ਹੁੰਦੇ ਨੇ ਵਿਦੇਸ਼ਾਂ ਦੇ ਵਿੱਚ ਵਸ ਕੇ ਆਪਣਾ ਪੂ ਇੱਕ ਸਵਾਰਨਾ ਚਾਹੁੰਦੇ ਨੇ ਉੱਥੇ ਹੀ ਕਾਫੀ ਲੋਕ ਅਜਿਹੇ ਨੇ ਜੋ ਵਿਦੇਸ਼ਾਂ ਦੇ ਜੰਪਲ ਨੇ ਕੈਨੇਡਾ ਅਮਰੀਕਾ ਰਸ਼ੀਆ ਵਰਗੇ ਦੇਸ਼ਾਂ ਦੇ ਜੰਪਲ ਨੇ ਪਰ ਫਿਰ ਵੀ ਉਹ ਉਹ ਭਾਰਤ ਦੇ ਵਿਚ ਆ ਕੇ ਆਪਣਾ ਜਿਹੜਾ ਪੁਵਿੱਖ ਹੈ ਬਣਾਉਣਾ ਚਾਹੁੰਦੇ ਨੇ ਇੱਥੇ ਹੀ ਪੰਜਾਬ ਦੇ ਵਿੱਚ ਰਹਿ ਕੇ ਆਪਣੀ ਜ਼ਿੰਦਗੀ ਸਵਾਰਨਾ ਚਾਹੁੰਦੇ ਨੇ ਇੱਕ ਅਜਿਹੀ ਹੀ ਲਵ ਸਟੋਰੀ ਤੁਹਾਨੂੰ ਦੱਸਣ ਜਾ ਰያ ਹਾਂ ਜੋ ਇੱਕ ਲੜਕਾ ਹੈ ਰਸ਼ੀਆ ਦੀ ਕੁੜੀ ਨੂੰ ਬਠਿੰਡੇ ਸ਼ਹਿਰ ਦੇ ਵਿੱਚ ਵਿਆਹ ਕੇ ਲਿਆਇਆ ਹੈ ਤੇ ਰਸ਼ੀਆ ਦੀ ਕੁੜੀ ਨੂੰ ਪੰਜਾਬ ਇੰਨਾ ਕੋ ਪਸੰਦ ਆਇਆ ਕਿ ਕਹਿੰਦੀ ਨਾ ਮੈਂ ਰਸ਼ੀਆ ਜਾਣਾ ਨਾ ਮੈਂ ਕੈਨੇਡਾ ਜਾਣਾ ਨਾ ਮੈਂ ਅਮਰੀਕਾ ਜਾਣਾ ਤਾਂ ਪੂਰੀ ਕਹਾਣੀ ਕੀ ਹੈ ਆਓ ਤੁਹਾਨੂੰ ਦੱਸਦੇ ਆ ਇਸ ਵੀਡੀਓ ਦੇ ਮਾਧਿਅਮ ਦਰਾਈ ਇੱਕ ਲੜਕੀ ਜੋ ਰਸ਼ੀਆ ਦੀ ਹੈ ਲੜਕਾ ਜਿਹੜਾ ਹੈ ਡਿਗਰੀ ਕਰਨ ਲਈ ਰਸ਼ੀਆ ਗਿਆ ਹੁੰਦਾ ਬਠਿੰਡੇ ਦਾ ਮੁੰਡਾ ਰਸ਼ੀਆ ਦੇ ਵਿੱਚ ਪੜ੍ਹਾਈ ਕਰਨ ਲਈ ਗਿਆ ਹੁੰਦਾ ਉਸ ਨੂੰ ਉੱਥੇ ਇੱਕ ਲੜਕੀ ਦੇ ਨਾਲ ਪਿਆਰ ਹੋ ਜਾਂਦਾ ਜਦੋਂ ਉਹ ਵਾਪਸ ਆਉਂਦਾ ਤਾਂ ਲੜਕੀ ਉਸਨੂੰ ਕਹਿੰਦੀ ਹੈ ਕਿ ਮੈਂ ਤੇਰਾ ਘਰ ਬਾਹਰ ਦੇਖਣ ਆ ਗਸਤ ਦੇ ਵਿੱਚ ਲੜਕੀ ਵੀ ਫੇਰੀ ਲਗਾਉਣ ਵਾਸਤੇ ਪੰਜਾਬ ਦੇ ਵਿੱਚ ਆਉਂਦੀ ਹੈ। ਲੜਕਾ ਆਪਣੇ ਪਰਿਵਾਰਕ ਮੈਂਬਰਾਂ ਨੂੰ ਦੱਸਦਾ ਹੈ ਕਿ ਰਸ਼ੀਆ ਦੇ ਵਿੱਚ ਮੇਰੀ ਇੱਕ ਫਰੈਂਡ ਬਣ ਗਈ ਸੀ ਤੇ ਉਹ ਪੰਜਾਬ ਘੁੰਮਣਾ ਚਾਹੁੰਦੀ ਹੈ ਤੇ ਉਹਨੇ ਹੋਟਲ ਦੇ ਵਿੱਚ ਰਹਿਣਾ। ਪਰਿਵਾਰਕ ਮੈਂਬਰ ਕਹਿੰਦੇ ਨੇ ਕਿ ਨਹੀਂ ਸਾਡਾ ਘਰ ਹੈਗਾ ਅਸੀਂ ਘਰ ਦੇ ਵਿੱਚ ਹੀ ਰੱਖਾਂਗੇ। ਲੜਕੀ ਬਖੂਬੀ ਪੰਜਾਬ ਦੇ ਰੀਤੀ ਰਿਵਾਜਾਂ ਨੂੰ ਜਾਣਨ ਲੱਗ ਜਾਂਦੀ ਹੈ। ਮੁੰਡੇ ਦਾ ਕਹਿਣਾ ਹੈ ਕਿ ਜਦੋਂ ਵੀ ਮਾਂ ਨੇ ਘਰੋਂ ਬਾਹਰ ਨਿਕਲਣਾ ਸਿਰ ਤੇ ਚੁੰਨੀ ਲੈ ਕੇ ਨਿਕਲਣਾ। ਅਜਿਹਾ ਹੀ ਉਸ ਰਸ਼ੀਆ ਦੀ ਕੁੜੀ ਵੱਲੋਂ ਵੀ ਕੀਤਾ ਜਾਂਦਾ ਉਸਨੇ ਜਦੋਂ ਘਰੋਂ ਬਾਹਰ ਜਾਣਾ ਉਸਨੇ ਸਿਰ ਦੇ ਉੱਤੇ ਚੁੰਨੀ ਲੈ ਲੈਣੀ ਫਿਲਹਾਲ ਜਿਹੜੀ ਇਹ ਲੜਕੇ ਦੀ ਮਾਤਾ ਜਿਹੜੀ ਐਸ ਦੁਨੀਆ ਦੇ ਵਿੱਚ ਨਹੀਂ ਰਹੀ ਤੇ ਲੜਕੇ ਦਾ ਕਹਿਣਾ ਹੈ ਕਿ ਬੜੀ ਹੀ ਬਖੂਬੀ ਦੇ ਨਾਲ ਇਸ ਲੜਕੀ ਦੇ ਵੱਲੋਂ ਰਸ਼ੀਆ ਦੀ ਜੰਪਲ ਲੜਕੀ ਦੇ ਵੱਲੋਂ ਪਰਿਵਾਰ ਨੂੰ ਸੰਭਾਲਿਆ ਜਾਂਦਾ ਹੈ ਇੱਥੇ ਤੱਕ ਕਿ ਜਿਵੇਂ ਸਾ ਡਿਮਾ ਇੱਕ ਇੱਕ ਪੈਸਾ ਜੋੜਦੇ ਸੀ ਇਹ ਵੀ ਉਵੇਂ ਹੀ ਕਰਦੀ ਹੈ ਪਰ ਇਹ ਐਦਾ ਹੈ ਕਿ ਜਦੋਂ ਅਸੀਂ ਬਾਹਰ ਜਾਣੇ ਕਿਤੇ ਖਾਣ ਪੀਣ ਲਈ ਬਾਹਰ ਜਾਣਾ ਹੈ ਕਹਿੰਦਾ ਬਈ ਰੈਸਟੋਰੈਂਟ ਚ ਖਾਣੇ ਤਾਂ ਇਹਨੇ ਕਹਿਣਾ ਕਿ ਨਹੀਂ ਮੈਂ ਘਰੇ ਹੀ ਕੁੱਕ ਕਰੂੰਗੀ ਮੈਨੂੰ ਘਰੇ ਕੁਕਿੰਗ ਕਰਨਾ ਪਸੰਦ ਹੈ ਤੇ ਮੈਂ ਆਪ ਹੀ ਬਣਾ ਕੇ ਤੁਹਾਨੂੰ ਖਾਣਾ ਖਵਾਉਂਗੀ ਲੜਕੇ ਦਾ ਕਹਿਣਾ ਹੈ ਬੜੀ ਹੀ ਮੁਸ਼ਕਿਲ ਦੇ ਨਾਲ ਅਸੀਂ ਹਫਤੇ ਦੇ ਵਿੱਚ ਕਦੇ ਬਾਹਰ ਜਾਂਦੇ ਆ ਜੇ ਸ਼ਾਪਿੰਗ ਕਰਨ ਨੂੰ ਕਹੀਏ ਤਾਂ ਵੀ ਨਕਾਰ ਦਿੰਦੇ ਵੀ ਮੈਨੂੰ ਕੁਝ ਚਾਹੀਦਾ ਹੀ ਨਹੀਂ ਮੇਰੇ ਕੋਲ ਸਾਰਾ ਕੁਝ ਹੈਗਾ ਮੈਂ ਸ਼ਾਪਿੰਗ ਕੀ ਕਰਨੀ ਅਕਸਰ ਹੀ ਦੇਖਿਆ ਜਾਂਦਾ ਕੁੜੀਆਂ ਦੇ ਵਿੱਚ ਖਾਸ ਕਰੇ ਚੀਜ਼ ਪਾਈ ਜਾਂਦੀ ਹੈ ਕਿ ਸ਼ਾਪਿੰਗ ਦੇ ਨਾਮ ਤੇ ਜਿਹੜਾ ਮਨ ਖੁਸ਼ ਹੋ ਜਾਂਦਾ ਵੀ ਸ਼ਾਪਿੰਗ ਕਰਾਂਗੇ ਪਰ ਉੱਥੇ ਹੀ ਰਸ਼ੀਆ ਦੀ ਜੰਪਲ ਲੜਕੀ ਜਿਹੜੀ ਸ਼ਾਪਿੰਗ ਤੋਂ ਕੋਹਾ ਦੂਰ ਭੱਜਦੀ ਹੈ ਕਿ ਨਹੀਂ ਮੇਰੇ ਕੋਲ ਸਾਰਾ ਕੁਝ ਹੈਗਾ ਤਾਂ ਲੜਕੇ ਦਾ ਕਹਿਣਾ ਹੈ ਕਿ ਸਾਡੀ ਮਾਂ ਤੋਂ ਬਾਅਦ ਇਸ ਨੇ ਪੂਰੇ ਘਰ ਨੂੰ ਸੰਭਾਲਿਆ ਹੋਇਆ ਛੋਟੇ ਭਰਾ ਨੂੰ ਬੱਚਾ ਵਾਂਗ ਪਾਲਦੀ ਹੈ ਲੜਕੇ ਦਾ ਕਹਿਣਾ ਹੈ ਕਿ ਮੈਂ ਇਸ ਨੂੰ ਕਿਹਾ ਕਿ ਜੇ ਤੈਨੂੰ ਪੰਜਾਬ ਪਸੰਦ ਨਹੀਂ ਹੈ ਤਾਂ ਆਪਾਂ ਰਸ਼ੀਆ ਦੇ ਵਿੱਚ ਚਲੇ ਜਾਂਦੇ ਹਾਂ ਲੜਕੇ ਦੇ ਪਿਤਾ ਜਿਹੜੇ ਨੇ ਕੈਨੇਡਾ ਦੇ ਵਿੱਚ ਨੇ ਤੇਉ ਸੇ ਵੀ ਕਿ ਆ ਕੀ ਕੈਨੇਡਾ ਦੇ ਵਿੱਚ ਚਲੇ ਜਾਣੇ ਜੇ ਤੂੰ ਰਸ਼ੀਆ ਨਹੀਂ ਜਾਣਾ ਜੇ ਪੰਜਾਬ ਦੇ ਵਿੱਚ ਨਹੀਂ ਰਹਿਣਾ ਚਾਹੁੰਦੀ ਪਰ ਲੜਕੀ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਜ਼ਿੰਦਗੀ ਬਹੁਤ ਸੁਖਾਲੀ ਹੈ ਹਰ ਪਾਸੇ ਸ਼ਾਂਤੀ ਹੈ ਕੈਨੇਡਾ ਅਮਰੀਕਾ ਰਸ਼ੀਆ ਦੇ ਵਿੱਚ ਤਾਂ ਭੱਜ ਦੌੜ ਦੀ ਜ਼ਿੰਦਗੀ ਹੈ ਉੱਥੇ ਜਾ ਕੇ ਜੇਕਰ ਅਸੀਂ ਚਲੇ ਵੀ ਗਏ ਤਾਂ ਸਾਨੂੰ 24 ਘੰਟੇ ਕੰਮ ਕਰਨਾ ਪਏਗਾ ਫੇਰ ਕਿਤੇ ਜਾ ਕੇ ਸਾਨੂੰ ਟਾਈਮ ਮਿਲੇਗਾ ਪਰ ਪੰਜਾਬ ਦੇ ਵਿੱਚ ਸਾਨੂੰ ਟਾਈਮ ਹੀ ਟਾਈਮ ਹੈ ਸੋ ਅਜੇ ਹੈ ਇਸ ਲੜਕੀ ਦੇ ਵੱਲੋਂ ਕਿਹਾ ਜਾ ਰਿਹਾ ਹੈ ਸੋ ਇੱਕ ਲੜਕੀ ਜੋ ਰਸ਼ੀਆ ਦੇ ਜੰਪਾ ਲੈ ਆਪਣਾ ਦੇਸ਼ ਛੱਡ ਕੇ ਪੰਜਾਬ ਦੇ ਵਿੱਚ ਆਈ ਹੈ ਤੇ ਪੰਜਾਬ ਦੇ ਦਰਤੇ ਉਸ ਨੂੰ ਇੰਨੀ ਪਸੰਦ ਆਈ ਹੈ ਕਿ ਉਹ ਕਿਤੇ ਹੋਰ ਜਾਣਾ ਹੀ ਨਹੀਂ ਚਾਹੁੰਦੀ ਜਿੱਥੇ ਅਸੀਂ ਦੇਖਦੇ ਆ ਕਿ ਅਸੀਂ ਪੰਜਾਬ ਤੋਂ ਬਾਹਰ ਜਾਣਾ ਚਾਹੁੰਦੇ ਆ ਵਿਦੇਸ਼ਾਂ ਦੇ ਵਿੱਚ ਵਸਣਾ ਚਾਹੁੰਦੇ ਆ ਉੱਥੇ ਹੀ ਇੱਕ ਰਸ਼ੀਆ ਦੀ ਕੁੜੀ ਨਿਦਾਲ ਤੁਹਾਨੂੰ ਰੂਬਰੂ ਕਰਵਾਇਆ ਹੈ ਜੋ ਪੰਜਾਬ ਦੇ ਵਿੱਚ ਹੀ ਰਹਿਣਾ ਚਾਹੁੰਦੀ ਹੈ ਕੀ ਕਹਿਣਾ ਹੈ ਇਸ ਲੜਕੀ ਦੇ ਬਾਰੇ ਆਪਣੀ ਰਾਏ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝਾ ਕਰਨਾ